ਰਾਣਾ ਰਣਬੀਰ ਬਾਈ ਹੋਣੀ ਨੇ, ਉਹਨਾਂ ਨੂੰ ਜਦੋਂ ਲੁਧਿਆਣੇ ਸ਼ੋਅ ਹੋਇਆ ਉਹਨਾਂ ਦਾ, ਉਹਨਾਂ ਨੂੰ ਇੱਕ ਅਸੀਂ Calligraphy ਕੀ ਭੇਂਟ ਕੀਤੀ ਟੀਮ ਨੇ, ਤੇ ਉਹਨਾਂ ਦਾ ਮੈਨੂੰ ਫਿਰ ਨਾ ਮੈਸੇਜ ਆਇਆ ਕਿ ਮੇਰਾ ਨਾ ਘਰ ਹੈਗਾ, ਫਲੈਟ ਲਿਆ ਮੈਂ ਮੋਹਾਲੀ ਦੇ ਵਿੱਚ, ਤੇ ਮੈਨੂੰ ਨਾ ਤੁਸੀਂ ਆਹ ਸਵੀਕਾਰ ਦੇ ਲਿਖ ਕੇ ਦਿਓ। ਡੀਸੀ ਸਾਹਿਬ ਕੋਲੇ ਗਿਆ, ਕਹਿੰਦੇ ਜੀ ਸਾਨੂੰ ਨਾ ਅਸੀਂ ਇੱਕ ਪ੍ਰੈਜ਼ੈਂਟੇਬਲ ਗਿਫਟ ਦੇਣਾ ਉਹਨਾਂ ਨੂੰ ਤੇ ਕਨਸਟੀਟਿਊਸ਼ਨ ਜਿਹੜਾ ਹੈਗਾ ਉਹ ਲਿਖ ਕੇ ਦੇਣਾ ਵਾ। ਉਹ ਫਿਰ ਉਹਨਾਂ ਨੂੰ ਮੈਂ ਬਣਾ ਕੇ ਦਿੱਤਾ ਤੇ ਦੋ ਬਣਾ ਕੇ ਦਿੱਤੇ, ਇੱਕ ਕੇਜਰੀਵਾਲ ਸਾਹਿਬ ਲਈ ਤੇ ਇੱਕ ਭਗਵੰਤ ਮਾਨ ਸਾਹਿਬ ਲਈ, ਜਿਹੜੇ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਲਈ ਦਿੱਤਾ। ਯਾਰ ਇਹ ਤਾਂ ਕਬਾੜ ਹੈ। ਮੈਂ ਕਿਹਾ ਤੁਹਾਡੇ ਲਈ ਕਬਾੜ ਹੈ, ਮੇਰੇ ਲਈ ਤਾਂ ਯਾਰ ਸੋਨਾ ਵਾ ਇਹ। ਤੇ ਮੈਨੂੰ ਜਦੋਂ ਇਹਨੂੰ ਮੈਂ ਤਰਾਸ਼ਣਾ ਵਾ ਜਾਂ ਇਹਨੂੰ ਕਟਿੰਗ ਕਰਵਾਉਣੀ ਆ, ਕੋਲ ਖੜ ਕੇ ਆਰੇ ਤੇ ਕਾਰੀਗਰਾਂ ਤੋਂ, ਮਿਸਤਰੀਆਂ ਤੋਂ, ਵੀ ਇਹਨੂੰ ਇਸ ਤਰ੍ਹਾਂ ਕੱਟਣਾ, ਇਸ ਸ਼ੇਪ 'ਚ ਕੱਟਣਾ, ਇਸ ਐਂਗਲ ਤੇ ਕੱਟਣਾ ਵਾ। ਜਦੋਂ ਉਹਨੂੰ ਕੱਟਿਆ ਜਾਂਦਾ ਨਾ, ਫਿਰ ਉਹਦੀ ਸ਼ੇਪ ਡਿਫਰੈਂਟ ਹੋ ਜਾਂਦੀ ਹੈ। ਕਟਹਲ ਕਹਿੰਦੇ ਨੇ ਜਿਹਨੂੰ ਜਾਂ ਕਟਰ ਕਹਿ ਲਓ, ਤੇ ਉਹ ਬੂਟੇ ਦੀ ਜੜ ਸੀਗੀ, ਬੜੀ ਹਾਰਡ ਹੈ, ਇਹਨੂੰ ਹੁਣ ਸਿਉਂਕ ਨਹੀਂ ਲੱਗਣੀ, ਨਾ ਇਹਨੇ ਖਰਾਬ ਹੋਣਾ। ਤੇ ਫਿਰ ਇਹਨੂੰ ਕਟਿੰਗ ਉਵੇਂ ਕਟਿੰਗ ਕੀਤੀ ਕਿ ਇਹਦੀ ਜਿਹੜੀ ਸ਼ੇਪ ਹੈ ਨਾ ਇਹਨੂੰ ਨੈਚੁਰਲ ਰਵੇ। ਹੁਣ ਇਹਦੇ ਤੇ ਕੁਛ ਨਾ ਕੁਛ ਲਿਖਾਂਗੇ, ਕੋਈ ਜੇ ਆਰਟਿਸਟ ਕੋਈ ਆਏਗਾ, ਪੁੱਛੇਗਾ ਵੀ ਅਸੀਂ ਆਹ ਲਿਖਵਾਉਣਾ, ਫਿਰ ਦਿਖਾ ਦਾਂਗੇ ਵੀ ਆਹ ਲੱਕੜ ਹੈ, ਜੇ ਤੁਸੀਂ ਇਹ ਤੇ ਲਿਖਵਾਉਣਾ ਤੇ ਦੱਸੋ। ਹਰ ਬੱਚੇ ਕੋਲ ਨਾ ਐਵੇਂ ਦੀ ਸਲੇਟ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਉਹ ਰਫ ਕੰਮ ਹੈ ਨਾ ਉਹ ਸਲੇਟ ਦੇ ਉੱਤੇ ਕਰ ਲਿਆ ਕਰੇ, ਪੇਪਰ ਵੇਸਟ ਨਾ ਹੋਵੇ। ਇੰਨੀ ਕੁ ਫਰੈਗਨੈਂਸ ਆਈ ਇਸ ਲੱਕੜ ਦੀ ਕਿ ਮੈਂ ਦੱਸ ਨਹੀਂ ਸਕਦਾ। ਤਾਂ ਕਹਿੰਦਾ ਮੇਰੇ ਪੂਰੇ ਘਰ 'ਚ ਮਤਲਬ ਕਿ ਫਰੈਗਨੈਂਸ ਹੀ ਫਰੈਗਨੈਂਸ ਹੋ ਗਈ, ਤੇ ਉਹਨੇ ਜਿਹੜਾ ਬੂਰਾ ਸੀ ਉਹਨੇ ਰੱਖ ਲਿਆ ਸਾਂਭ ਕੇ,
ਪੂਰਾ ਸੰਭਾਲ ਕੇ ਰੱਖ ਲਿਆ।
ਇਹ ਸਿੰਗਲ ਪੀਸ ਦੀ ਹੈ। ਇਹਦੇ ਵਿੱਚ ਜੇ ਮੈਂ ਪੰਜਾਹ ਪੀਸ ਕਟਵਾਏ ਨਾ ਤੇ ਪੰਜਾਹ ਦੇ ਵਿੱਚੋਂ ਪੱਚੀ ਪੀਸ ਬੈਂਡ ਹੋ ਜਾਂਦੇ ਨੇ ਗਿੱਲੀ ਹੋਣ ਕਰਕੇ, ਕਿਉਂਕਿ ਸੁੱਕੀ ਮਿਲਦੀ ਨਹੀਂ ਲੱਕੜ ਮਾਰਕੀਟ ਦੇ ਵਿੱਚੋਂ। ਕਬਾੜ ਚੋਂ ਚੱਕੀ, ਫਿਰ ਲੱਕੜ ਦੇ ਉੱਤੇ ਲਿਖ ਕੇ ਫਿਰ ਇਹ ਹੱਥ ਨਾਲ ਕਟਿੰਗ ਕਰਵਾਈ ਇਹਦੀ, ਫਿਰ ਇਹਨੂੰ ਪਾਲਿਸ਼ ਕੀਤਾ, ਪਾਲਿਸ਼ ਕਰਕੇ ਤੇ ਫਿਰ ਇਹਨੂੰ ਆ ਇਹ ਉਹਨਾਂ ਦੇ ਬਾਈ ਹੋਣਾਂ ਦੇ ਘਰ ਦੇ ਬਾਹਰ ਲੱਗਣੀ ਹੈ।
ਤਾਂ ਅੱਜ ਮੁਲਾਕਾਤ ਕਰਾਂਗੇ ਦਵਿੰਦਰ ਨਾਗੀ ਹੋਣਾ ਜੀ ਨਾਲ, ਜਿਹੜੇ ਕਿ ਅੱਖਰਕਾਰੀ ਕਰਦੇ ਨੇ। ਵੱਖ-ਵੱਖ ਤਰ੍ਹਾਂ ਦੀ ਅੱਖਰਕਾਰੀ ਜਿਹੜੀ ਇਹਨਾਂ ਨੇ ਕੀਤੀ ਵੀ ਹੋਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਨਾਲ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਖੂਬਸੂਰਤ ਜਿਹੜੀ ਅੱਖਰਕਾਰੀ ਕਰਦੇ ਤੁਸੀਂ, ਨਾਮ ਬੜੇ ਖੂਬਸੂਰਤ ਲਿਖਦੇ ਹੋ। ਅੱਜ ਕੱਲ ਜਿਹੜੇ ਘਰਾਂ ਦੇ ਬਾਹਰ ਨੰਬਰ ਪਲੇਟਾਂ ਲੱਗੀਆਂ ਹੁੰਦੀਆਂ ਨੇ, ਉਹ ਤੁਹਾਡੇ ਕੋਲ ਆਉਣ ਲੱਗ ਗਏ ਕਿ ਸਾਡੀ ਨੰਬਰ ਪਲੇਟ ਬਣਾ ਦਿਓ, ਲੱਕੜ ਦੀ ਪਲੇਟ ਦੇ ਉੱਤੇ ਅੱਖਰਕਾਰੀ ਕਰ ਦਿਓ ਉੱਤੇ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਇਹ ਮਨ ਦੇ ਵਿੱਚ ਵਿਚਾਰ ਆਇਆ, ਸ਼ੁਰੂਆਤ ਕਿਸ ਤਰ੍ਹਾਂ ਹੋਈ ਸੀ?
ਸ਼ੁਰੂਆਤ ਜਿਹੜੀ ਆ ਇਹ ਸੋਹਣੀ ਹੈਂਡਰਾਈਟਿੰਗ ਤੋਂ ਹੋਈ। ਝਿੜਕਾਂ ਵੀ ਬੜੀਆਂ ਖਾਧੀਆਂ ਸਕੂਲ ਤੋਂ ਵੀ, ਘਰਦਿਆਂ ਤੋਂ ਵੀ। ਉੱਥੋਂ ਇਹ ਜਿਹੜਾ ਸਫ਼ਰ ਸ਼ੁਰੂ ਹੁੰਦਾ ਹੁੰਦਾ ਫਿਰ ਗੈਪ ਪੈ ਗਿਆ, ਕੰਮ 'ਚ ਚਲੇ ਗਏ। ਫਿਰ ਇੱਕਦਮ ਹੀ ਫਿਰ ਜਦੋਂ ਟੂਲ ਅੱਛੇ ਆਏ, ਟੂਲ ਜਿਹਨੂੰ ਆਪਾਂ ਕਹਿ ਦਈਏ ਕਿ ਪੈਨ ਅਵੇਲੇਬਲ ਹੋਣੇ ਸ਼ੁਰੂ ਹੋਏ ਮਾਰਕੀਟ ਦੇ ਵਿੱਚ, ਪਹਿਲਾਂ ਨਹੀਂ ਸੀ ਹੁੰਦੇ, ਤੇ ਉਸ ਤੋਂ ਬਾਅਦ ਫਿਰ ਇਹ ਇੱਕਦਮ ਹੀ ਵਧਣਾ ਸ਼ੁਰੂ ਹੋ ਗਿਆ ਤੇ ਹੁਣ ਲੈਵਲ ਤੁਸੀਂ ਦੇਖ ਸਕਦੇ ਹੈਗੇ ਹੋ। ਹਾਲੇ ਵੀ ਕੋਸ਼ਿਸ਼ ਹੁੰਦੀ ਹੈ ਕਿ ਹੋਰ ਸੋਹਣਾ ਅੱਖਰਾਂ ਨੂੰ ਕਰ ਲਿਖਿਆ ਜਾਵੇ। ਹੁਣ ਤੁਹਾਡੇ ਸਾਹਮਣੇ ਆਹ ਫੱਟੀ ਹੈ, ਇਹ ਕਹਿ ਦਈਏ ਕਿ ਸਭ ਤੋਂ ਵਧੀਆ ਹਥਿਆਰ ਹੈ ਹੈਂਡਰਾਈਟਿੰਗ ਨੂੰ ਸੁਧਾਰਨ ਦਾ, ਵੀ ਇਹਨੂੰ ਤੁਸੀਂ ਤੁਹਾਡਾ ਪੇਪਰ ਵੇਸਟ ਨਹੀਂ ਹੁੰਦਾ, ਬਾਇਓਡੀਗ੍ਰੇਡੇਬਲ ਜਿਹਨੂੰ ਕਹਿੰਦੇ ਨਾ ਚੀਜ਼ਾਂ, ਵੀ ਉਹ ਯੂਜ਼ ਕਰਿਆ ਕਰੋ, ਰੀਯੂਜ਼ ਕਰਿਆ ਕਰੋ। ਅਸੀਂ ਇਹ ਉਹ ਚੀਜ਼ ਹੈ ਜਿਹੜੀ ਬਾਰ-ਬਾਰ ਯੂਜ਼ ਕਰ ਲਓ, ਇਹ ਖਤਮ ਨਹੀਂ ਹੋਣੀ ਇਹ ਚੀਜ਼। ਤੇ ਹੈਂਡਰਾਈਟਿੰਗ ਇਹਦੇ ਤੇ ਵੀ ਇੰਪਰੂਵ ਕਾਫੀ ਹੁੰਦੀ ਹੈ। ਤੁਸੀਂ ਜੋ ਲਿਖਿਆ ਉਹਨੂੰ, ਇਹਨੂੰ ਆਪਾਂ ਇਰੇਜ਼ ਕੀਤਾ, ਇਹਨੂੰ ਫਿਰ ਦੁਬਾਰਾ ਫਿਰ ਲਿਖ ਲਿਆ, ਕਿਸੇ ਦਾ ਵੀ ਨਾਮ ਲਿਖਤਾ।
ਦੁਬਾਰਾ ਕਿਸੇ ਦਾ ਵੀ ਨਾਮ ਲਿਖ।
ਇਹਨੂੰ ਦੇਖ ਕੇ ਕੀ ਹੈ ਕਿ ਜਿਹੜਾ ਵੀ ਮੇਰੀ ਕੋਸ਼ਿਸ਼ ਵੀ ਹਰ ਬੱਚੇ ਕੋਲ ਨਾ ਐਵੇਂ ਦੀ ਸਲੇਟ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਉਹ ਰਫ ਕੰਮ ਹੈ ਨਾ ਉਹ ਸਲੇਟ ਦੇ ਉੱਤੇ ਕਰ ਲਿਆ ਕਰੇ, ਪੇਪਰ ਵੇਸਟ ਨਾ ਹੋਵੇ, ਆਪਣੇ ਜੰਗਲ ਬਚ ਜਾਣ। ਉਹ ਕਈ ਦੇਖੋ ਐਨਵਾਇਰਮੈਂਟਲਿਸਟ ਕਹਿੰਦੇ ਹੁੰਦੇ ਨੇ ਵੀ ਪੇਪਰ ਨੂੰ ਘੱਟ ਤੋਂ ਘੱਟ ਵਰਤੋ ਜੀ ਤੁਸੀਂ, ਹੁਣ ਸਗੋਂ ਜ਼ਿਆਦਾ ਵਰਤਣਾ ਸ਼ੁਰੂ ਹੋ ਗਿਆ ਪੇਪਰ।
ਰਾਈਟਿੰਗ ਨੂੰ ਇੱਕ ਸ਼ੌਂਕ ਬਣਾਇਆ, ਅੱਜ ਉਹ ਬਿਜ਼ਨਸ ਬਣ ਗਿਆ।
ਅੱਜ ਗੁਰੂ ਮਹਾਰਾਜ ਦੀ ਮਿਹਰ ਸਦਕਾ ਇਹ ਬਿਜ਼ਨਸ ਵੀ ਹੈਗਾ ਜੀ ਇੱਕ ਤਰ੍ਹਾਂ ਦਾ।
ਬਹੁਤ ਸਾਰੇ ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੇ ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੀ ਉਹ ਕਲਾਕਾਰੀ ਜਿਹੜੀ ਚਾਹੁੰਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀ ਕਰ ਕੀਤੀ ਜਾ ਸਕੇ?
ਲੋਕੀ ਹੁਣ ਡਿਫਰੈਂਟ ਆਉਂਦੇ ਨੇ, ਉਹਨਾਂ ਦਾ ਟੇਸਟ ਕਈਆਂ ਦਾ ਹੁਣ ਜੱਜ ਕਰ ਲਈਦਾ ਵੀ ਇਹਦਾ ਟੇਸਟ ਕਿਸ ਤਰ੍ਹਾਂ ਦਾ। ਹੁਣ ਪਿੱਛੇ ਜੇ ਰਾਣਾ ਰਣਬੀਰ ਬਾਈ ਹੋਣੀ ਨੇ, ਉਹਨਾਂ ਨੂੰ ਜਦੋਂ ਲੁਧਿਆਣੇ ਸ਼ੋਅ ਹੋਇਆ ਉਹਨਾਂ ਦਾ, ਉਹਨਾਂ ਨੂੰ ਇੱਕ ਅਸੀਂ Calligraphy ਦੀ ਭੇਂਟ ਕੀਤੀ ਟੀਮ ਨੇ, ਤੇ ਉਹਨਾਂ ਦਾ ਮੈਨੂੰ ਫਿਰ ਨਾ ਮੈਸੇਜ ਆਇਆ ਕਿ ਮੇਰਾ ਨਾ ਘਰ ਹੈਗਾ, ਫਲੈਟ ਲਿਆ ਮੈਂ ਮੋਹਾਲੀ ਦੇ ਵਿੱਚ, ਤੇ ਮੈਨੂੰ ਨਾ ਤੁਸੀਂ ਆਹ ਸਵੀਕਾਰ ਦੇ ਲਿਖ ਕੇ ਦਿਓ ਆਪਣੀ ਹੈਂਡਰਾਈਟਿੰਗ ਦੇ ਵਿੱਚ। ਉਹ ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਡਿਸਪਲੇ ਕੀਤਾ ਹੋਇਆ ਉਹਨਾਂ ਦਾ, ਹਾਲੇ ਤੱਕ ਉਹਨਾਂ ਨੇ ਲਿਆ ਨਹੀਂ ਮੇਰੇ ਤੋਂ, ਤੇ ਉਹ ਚੀਜ਼ ਉਹਨਾਂ ਨੂੰ ਅਸੀਂ ਦੇਣੀ ਹੈ ਉਹ ਬਣਾ ਕੇ। ਵੀ ਇੱਕ ਸ਼ੁਰੂਆਤ, ਇੱਕ ਆਰਟਿਸਟ ਜਿਹੜਾ ਵਾ ਉਹ ਆਰਟਿਸਟ ਦੀ ਕਦਰ ਕਰਦਾ ਹੀ ਹੈ, ਭਾਵੇਂ ਜਿਵੇਂ ਦਾ ਮਰਜ਼ੀ ਆਰਟਿਸਟ, ਚਾਹੇ ਉਹ ਕਿਸੇ ਕਿਸਮ ਦਾ ਵੀ ਆਰਟਿਸਟ ਹੋਵੇ। ਇਹ ਮੈਂ ਇੱਕ ਦੇਖੀ ਹੈ ਸਿਫਤ ਕਿਸੇ ਦੂਜੇ ਆਰਟਿਸਟਾਂ ਦੀ ਵੀ, ਹਾਂ ਵੀ ਉਹ ਜਦੋਂ ਕਦਰ ਕਰਦਾ ਨਾ, ਫਿਰ ਤੁਹਾਡੀ ਐਨਰਜੀ ਦਾ ਲੈਵਲ ਜਿਹੜਾ ਡਬਲ ਹੋ ਜਾਂਦਾ ਵਾ, ਤੁਹਾਡਾ ਕੰਮ ਕਰਨ ਦਾ ਸ਼ੌਂਕ ਹੋਰ ਵੱਧ ਜਾਂਦਾ, ਤੁਸੀਂ ਹੋਰ ਜ਼ਿਆਦਾ ਕ੍ਰੀਏਟੀਵਿਟੀ ਕਰਦੇ ਹੋ। ਹੁਣ ਜੇ ਉਹਨਾਂ ਦਾ ਕੰਮ ਕੀਤਾ, ਮੈਨੂੰ ਸੀਗਾ ਵੀ ਉਹਨਾਂ ਦਾ ਕੰਮ ਨਾ ਥੋੜ੍ਹਾ ਹਟ ਕੇ ਕੀਤਾ ਜਾਵੇ, ਤੇ ਉਹ ਕੋਸ਼ਿਸ਼ ਇਹੀ ਹੋਈ ਹੈ। ਬਾਕੀ ਜਦੋਂ ਉਹਨਾਂ ਨੂੰ ਭੇਂਟ ਕਰਾਂਗੇ ਚੀਜ਼ ਤੇ ਫਿਰ ਉਹ ਪਤਾ ਪਸੰਦ ਆਏਗਾ ਉਹਨਾਂ ਨੂੰ, ਮੈਨੂੰ ਇੰਨਾ ਕੁ ਉਮੀਦ ਹੈ।
ਤੁਸੀਂ ਤਾਂ ਅਵਾਰਡ ਵੀ ਜਿਹੜੇ ਨੇ ਜਿਹੜੇ ਪਹਿਲਾਂ ਲੋਕ ਦਿੰਦੇ ਸੀ, ਫੋਟੋਆਂ ਦੇ ਦਿੰਦੇ ਹੁੰਦੇ ਸੀ ਜਾਂ ਕੁਝ ਦੇ ਦਿੱਤਾ ਅਵਾਰਡ ਦੇ ਵਿੱਚ, ਅੱਜ ਕੱਲ੍ਹ ਤੁਹਾਡਾ ਲਿਖਿਆ ਹੈ, ਕਹਿੰਦੇ ਕਿ ਅਸੀਂ ਉਹ ਲੈਣਾ ਕਿ ਅਸੀਂ ਜਿਹੜਾ ਕਿਸੇ ਚੀਫ ਗੈਸਟ ਨੂੰ ਅਵਾਰਡ ਦੇ ਦਈਏ ਜੋ ਤੁਹਾਡੇ ਹੱਥੀਂ ਲਿਖਿਆ ਹੋਵੇ।
ਹਾਂਜੀ ਹਾਂਜੀ, ਹੁਣ ਜਿਹੜਾ ਲੇਟੈਸਟ ਹੋਇਆ ਸੀਗਾ, ਮੈਨੂੰ ਡੀਪੀਆਰਓ ਸਾਹਿਬ ਦਾ ਫੋਨ ਆਇਆ ਲੁਧਿਆਣੇ ਦੇ, ਪੁਨੀਤਪਾਲ ਜੀ ਦਾ, ਕਹਿੰਦੇ ਜੀ ਸਾਡੇ ਨਾਲ ਲੁਧਿਆਣੇ ਮੈਗਾ ਫੰਕਸ਼ਨ ਹੋ ਰਿਹਾ, ਪਿੱਛੇ ਜੇ ਹੋਇਆ ਵੀ ਸੀਗਾ ਸਰਪੰਚੀ ਵਾਲਾ, ਤੇ ਕਹਿੰਦੇ ਤੁਹਾਨੂੰ ਡੀਸੀ ਸਰ ਨੇ ਬੁਲਾਇਆ।
ਸਰਪੰਚੀ ਸਹੁੰ ਚੱਕ।
ਮੈਂ ਡੀਸੀ ਸਾਹਿਬ ਕੋਲੇ ਗਿਆ, ਕਹਿੰਦੇ ਜੀ ਸਾਨੂੰ ਨਾ ਅਸੀਂ ਇੱਕ ਪ੍ਰੈਜ਼ੈਂਟੇਬਲ ਗਿਫਟ ਦੇਣਾ ਉਹਨਾਂ ਨੂੰ, ਤੇ ਕਨਸਟੀਟਿਊਸ਼ਨ ਜਿਹੜਾ ਹੈਗਾ ਉਹ ਲਿਖ ਕੇ ਦੇਣਾ ਵਾ। ਉਹ ਫਿਰ ਉਹਨਾਂ ਨੂੰ ਮੈਂ ਬਣਾ ਕੇ ਦਿੱਤਾ, ਤੇ ਦੋ ਬਣਾ ਕੇ ਦਿੱਤੇ, ਇੱਕ ਕੇਜਰੀਵਾਲ ਸਾਹਿਬ ਲਈ ਤੇ ਇੱਕ ਭਗਵੰਤ ਮਾਨ ਸਾਹਿਬ ਲਈ, ਜਿਹੜੇ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਲਈ ਦਿੱਤਾ। ਉਹ ਇੰਨਾ ਕੁ ਪਸੰਦ ਆਇਆ, ਫਿਰ ਮੈਨੂੰ ਡੀਡੀਪੀਓ ਮੈਡਮ ਦਾ ਫੋਨ ਆਇਆ, ਪੰਚਾਇਤ ਆਫੀਸਰ ਮੈਮ ਨੇ ਜਿਹੜੇ, ਕਹਿੰਦੇ ਵੀ ਅਸੀਂ ਸਾਡੇ ਚੀਫ ਗੈਸਟ ਨੇ ਉਹਨਾਂ ਨੂੰ ਦੇਣਾ ਵਾ, ਫਿਰ ਉਹਨਾਂ ਲਈ ਬਣਾ ਕੇ ਦਿੱਤਾ। ਵੀ ਇਹ ਸਿਲਸਿਲਾ ਹੁਣ ਚੱਲੀ ਆ ਰਿਹਾ ਵਾ।
ਕਹਿੰਦੇ ਇਹਦੇ ਵਾਸਤੇ ਨਾ ਹੁਣ ਕੁਆਲਿਟੀ ਮੰਗਣ ਲੱਗ ਗਏ, ਲੱਕੜ ਵੀ ਬੜੀ ਖਾਸ ਹੋਣੀ ਚਾਹੀਦੀ ਆ, ਜਿਹੜੀ ਖੂਬਸੂਰਤ ਲੱਗੇ।
ਲੱਕੜ ਇਹ ਇੱਕ ਜਿਹਨੂੰ ਕਹਿ ਦਈਏ ਨਾ ਲੱਭਣੀ ਪੈਂਦੀ ਹੈ, ਲੱਭਣੀ ਪੈਂਦੀ ਆ।
ਅੱਛਾ, ਇਹ ਲੱਭਣੀ ਪੈਂਦੀ ਹੈ।
ਲੋਕੀ ਕਹਿਣਗੇ ਯਾਰ ਇਹ ਤਾਂ ਕਬਾੜ ਹੈ। ਮੈਂ ਕਿਹਾ ਤੁਹਾਡੇ ਲਈ ਕਬਾੜ ਹੈ, ਮੇਰੇ ਲਈ ਤਾਂ ਯਾਰ ਸੋਨਾ ਵਾ ਇਹ। ਤੇ ਮੈਨੂੰ ਜਦੋਂ ਇਹਨੂੰ ਮੈਂ ਤਰਾਸ਼ਣਾ ਵਾ ਜਾਂ ਇਹਨੂੰ ਕਟਿੰਗ ਕਰਵਾਉਣੀ ਆ ਕੋਲ ਖੜ ਕੇ ਆਰੇ ਤੇ ਕਾਰੀਗਰਾਂ ਤੋਂ, ਮਿਸਤਰੀਆਂ ਤੋਂ, ਵੀ ਇਹਨੂੰ ਇਸ ਤਰ੍ਹਾਂ ਕੱਟਣਾ, ਇਸ ਸ਼ੇਪ 'ਚ ਕੱਟਣਾ, ਇਸ ਐਂਗਲ ਤੇ ਕੱਟਣਾ ਵਾ। ਜਦੋਂ ਉਹਨੂੰ ਕੱਟਿਆ ਜਾਂਦਾ ਨਾ, ਫਿਰ ਉਹਦੀ ਸ਼ੇਪ ਡਿਫਰੈਂਟ ਹੋ ਜਾਂਦੀ ਹੈ। ਹੁਣ ਤੁਹਾਨੂੰ ਮੈਂ ਦਿਖਾਉਣਾ ਵਾ, ਆਹ ਜਾੜਾ ਦੇਖ ਲਓ, ਆਹ ਦੇਖ ਲਓ ਤੁਹਾਡੇ ਸਾਹਮਣੇ।
ਇਹ ਜੰਗਲ 'ਚ ਪਈ ਇੱਕ ਵੇਸਟ ਹੈ।
ਇਹ ਵੇਸਟ ਹੈ। ਇਹ ਨਾ ਜੜ੍ਹਾਂ ਸੀਗੀਆਂ ਦਰਖਤ ਦੀਆਂ, ਤੇ ਦਰਖਤ ਵੀ ਕਿਹੜਾ ਸੀਗਾ? ਇਹ ਸੀਗਾ ਕਟਹਰ ਦਾ ਬੂਟਾ, ਕਟਹਲ ਕਹਿੰਦੇ ਨੇ ਜਿਹਨੂੰ, ਜਾਂ ਕਟਰ ਕਹਿ ਲਓ।
ਅੱਛਾ,
ਤੇ ਉਹ ਬੂਟੇ ਦੀ ਜੜ ਸੀਗੀ, ਬੜੀ ਹਾਰਡ ਹੈ, ਇਹਨੂੰ ਹੁਣ ਸਿਉਂਕ ਨਹੀਂ ਲੱਗਣੀ, ਨਾ ਇਹਨੇ ਖਰਾਬ ਹੋਣਾ। ਤੇ ਫਿਰ ਇਹਨੂੰ ਕਟਿੰਗ ਉਵੇਂ ਕਟਿੰਗ ਕੀਤੀ ਕਿ ਇਹਦੀ ਜਿਹੜੀ ਸ਼ੇਪ ਨਾ ਇਹਨੂੰ ਨੈਚੁਰਲ ਰਵੇ। ਹੁਣ ਇਹਦੇ ਤੇ ਕੁਛ ਨਾ ਕੁਛ ਲਿਖਾਂਗੇ, ਕੋਈ ਜੇ ਆਰਟਿਸਟ ਕੋਈ ਆਏਗਾ, ਪੁੱਛੇਗਾ ਵੀ ਅਸੀਂ ਆਹ ਲਿਖਵਾਉਣਾ, ਫਿਰ ਦਿਖਾ ਦਾਂਗੇ ਵੀ ਆਹ ਲੱਕੜ ਹੈ, ਜੇ ਤੁਸੀਂ ਇਹ ਤੇ ਲਿਖਵਾਉਣਾ ਤੇ ਦੱਸੋ, ਆਹ ਅਸੀਂ ਆਫਰ ਕਰ ਸਕਦੇ ਹਾਂ ਉਹਨਾਂ ਨੂੰ।
ਕਿੱਥੋਂ ਕਿੱਥੋਂ ਲੋਕ ਹੁਣ ਆ ਰਹੇ ਨੇ, ਫੋਨ ਕਿਸ ਤਰ੍ਹਾਂ ਦੇ ਆ ਰਹੇ ਨੇ ਕਿ ਸਾਨੂੰ ਇਹ ਚਾਹੀਦੀ ਹੈ, ਰਿਕੁਆਇਰਮੈਂਟ ਹੈਗੀ ਹੈ?
ਹੁਣ ਪਿੱਛੇ ਜੇ ਮੈਨੂੰ ਯੂ ਐਸ ਤੋਂ ਆਇਆ ਸੀ ਫੋਨ, ਉਸ ਤੋਂ ਪਹਿਲਾਂ ਇੱਕ ਮੈਨੂੰ ਬੜੀ ਇੰਟਰਸਟਿੰਗ ਸੀਗੀ, ਵੈਨਕੂਵਰ ਤੋਂ ਫੋਨ ਆਇਆ ਵੀ ਅਸੀਂ ਸਾਹੀ ਚਿੱਠੀ ਲਿਖਾਉਣੀ ਹੈ। ਤੇ ਸਾਹੀ ਚਿੱਠੀ ਮੈਂ ਗਿੱਲ ਰੋਡ ਦਿੱਤੀ, ਗਿੱਲ ਰੋਡ ਵਾਲਿਆਂ ਨੇ ਸਾਹੀ ਚਿੱਠੀ ਵੈਨਕੂਵਰ ਲੈ ਕੇ ਗਏ, ਤੇ ਵੈਨਕੂਵਰ ਤੋਂ ਸਾਹੀ ਚਿੱਠੀ ਸਿਡਨੀ ਜਾਣੀ ਸੀ, ਵੀ ਸਿਡਨੀ ਦਾ ਲੜਕਾ ਸੀ ਜਿਹੜੀ ਬਰਾਤ ਵੈਨਕੂਵਰ ਜਾਣੀ ਸੀ। ਮਤਲਬ ਕਿ
ਮਤਲਬ ਸਾਰੀ ਚਿੱਠੀ ਵਾਸਤੇ ਤੁਹਾਡੇ ਕੋਲ ਆ ਰਹੇ ਆ।
ਸਾਹੀ ਚਿੱਠੀ, ਲਗਨ ਪੱਤਰਿਕਾ। ਹੁਣ ਪਿੱਛੇ ਲਗਨ ਪੱਤਰਿਕਾ ਮੈਂ ਕਿਸੇ ਦੀ ਲਿਖੀ ਆ, ਉਹ ਹਿੰਦੀ 'ਚ ਲਿਖੀ ਸਾਈ ਚਿੱਠੀ, ਮਤਲਬ ਕਿ ਹਿੰਦੀ ਦੇ ਵਿੱਚ, ਉਹ ਕਲਕੱਤੇ ਜਾਣੀ ਹੈ। ਉਹ ਹੁਣ ਕਲਕੱਤੇ ਵਾਲਿਆਂ ਨੂੰ ਤਾਂ ਪੰਜਾਬੀ ਆਉਂਦੀ ਨਹੀਂ, ਉਹਨਾਂ ਨੇ ਫਿਰ ਹਿੰਦੀ 'ਚ ਲਿਖਵਾਈ, ਕਸਟਮਾਈਜ਼ ਕਰਵਾਈ ਸੀਗੀ।
ਨਾਗੀ ਸਾਹਿਬ, ਤੁਸੀਂ ਕਿਹਾ ਕਿ ਬੜੀ ਮਾਰ ਖਾਣੀ ਪਈ ਟੀਚਰਾਂ ਤੋਂ ਰਾਈਟਿੰਗ ਵਾਸਤੇ, ਇਹ ਪਹਿਲੀ ਵਾਰ ਕਦੋਂ ਪਈ ਸੀ, ਕਿੱਦਾਂ ਦੀ ਰਾਈਟਿੰਗ ਸੀ ਉਦੋਂ?
ਨਹੀਂ, ਮਾਰ ਤਾਂ ਵਾਕਈ ਬੜੀ ਪਈ ਆ। ਪਤਾ ਨਹੀਂ ਸਾਡਾ ਜਿਹੜਾ ਸਕੂਲ ਸੀਗਾ, ਜਿਹੜੇ ਸਕੂਲ 'ਚ ਪੜ੍ਹੇ ਆ ਅਸੀਂ ਬਲੌਸਮ ਦੇ ਵਿੱਚ, ਉੱਥੋਂ ਦੇ ਤਕਰੀਬਨ ਨੱਬੇ ਪਰਸੈਂਟ ਟੀਚਰਾਂ ਦੀ ਹੈਂਡਰਾਈਟਿੰਗ ਅੱਛੀ ਸੀ। ਜਦੋਂ ਬੋਰਡ ਤੇ ਲਿਖਦੇ ਸੀ, ਸਾਡੀ ਕੋਸ਼ਿਸ਼ ਹੁੰਦੀ ਵੀ ਯਾਰ ਜੋ ਮੈਡਮ ਨੇ ਲਿਖਿਆ ਨਾ ਉਹਨੂੰ ਕਾਪੀ ਕਰੀਏ, ਵੀ ਇੰਨਾ ਸੋਹਣਾ ਲਿਖਿਆ ਹੁੰਦਾ ਸੀਗਾ। ਹੌਲੀਡੇ ਹੋਮਵਰਕਸ ਲਿਖਣਾ ਵਾ ਜਾਂ ਕੁਛ ਉਹਨਾਂ ਨੇ ਤਿਉਹਾਰ ਦੇ ਅਕੋਰਡਿੰਗ ਜਦੋਂ ਲਿਖਦੇ ਹੁੰਦੇ ਸੀ ਨਾ, ਤੇ ਉਹ ਅੱਖਾਂ ਐ ਅੱਖਾਂ ਖੁੱਲੀਆਂ ਰਹਿੰਦੀਆਂ ਸੀ, ਇੰਨਾ ਸੋਹਣਾ ਲਿਖਿਆ ਹੋਇਆ ਬੋਰਡ ਦੇ ਉੱਤੇ। ਪਰ ਹੁਣ ਉਹ ਚੀਜ਼ ਥੋੜੀ ਨਾ ਘਟਦੀ ਜਾ ਰਹੀ ਉਹ ਚੀਜ਼। ਕੋਸ਼ਿਸ਼ ਮੈਂ ਜਿਵੇਂ ਸਕੂਲ 'ਚ ਟੀਚਰਾਂ ਦੇ ਬੱਚਿਆਂ ਨੂੰ
ਅੱਜ ਕੱਲ੍ਹ ਦੇ ਬੱਚੇ ਕਹਿੰਦੇ ਸਾਨੂੰ ਮਾਰ ਪੈ ਗਈ ਤੇ ਆਪਣੇ ਮਾਪਿਆਂ ਨੂੰ ਲੈ ਕੇ ਪਹੁੰਚ ਜਾਂਦੇ ਨੇ, ਯਾਰ ਮੈਡਮ ਨੇ ਮਾਰਿਆ।
ਬੱਚਿਆਂ ਨੂੰ ਟੱਚ ਨਹੀਂ ਕਰ ਸਕਦੇ, ਇਹ ਵੀ ਹੈ
ਇਹ ਲੱਗਦਾ ਮਾਰ ਦਾ ਇੱਕ ਮੁੱਲ ਪਿਆ ਬਹੁਤ।
ਮੁੱਲ। ਹਾਂ ਵਾਕਈ ਜੀ, ਉਹ ਮਾਰ ਦਾ ਮੁੱਲ ਪਿਆ, ਪੇਰੈਂਟਸ ਤੋਂ ਮਾਰ ਪਈ, ਘਰਦਿਆਂ ਤੋਂ, ਭੈਣ ਭਰਾਵਾਂ ਤੋਂ ਵੀ ਮਾਰ ਪਈ ਹੈਂਡਰਾਈਟਿੰਗ ਪਿੱਛੇ, ਤੇ ਬਾਕੀ ਟੀਚਰਾਂ ਤੋਂ ਤਾਂ ਪਈ ਪਈ ਹੈ ਜੀ।
ਕੰਸੈਪਟ ਕੀ ਕੀ ਹੈਗੇ ਤੁਹਾਡੇ ਕੋਲ, ਥੋੜਾ ਜਿਹਾ ਦਿਖਾ ਦਿਓ।
ਇਹਦੇ ਵਿੱਚ ਨਾ ਕਨਸੈਪਟ ਤੁਹਾਨੂੰ ਮੈਂ ਹਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ।
ਆਪਾਂ ਜੇ ਚੱਲਦੇ
ਅਸੀਂ ਦੋ ਕਨਸੈਪਟ ਰੱਖੇ ਨੇ, ਇੱਕ ਪ੍ਰੀਮੀਅਮ ਕੁਆਲਿਟੀ ਵਾਲੇ ਰੱਖੇ ਨੇ, ਉਹ ਪ੍ਰੀਮੀਅਮ ਵਾਲੇ ਹੈਗੇ ਨੇ।
ਹਾਂ ਹਾਂਜੀ,
ਜਿਹਦੇ ਵਿੱਚ ਫਰੇਮਿੰਗ ਜਿਹੜੀ ਹੈਗੀ ਆ, ਇਹ ਦਿਆਰ ਦੀ ਲੱਕੜ ਦੀ ਫਰੇਮਿੰਗ ਹੈ। ਇਹ ਘੱਟੋ ਘੱਟ ਸੱਠ ਸਾਲ ਪੁਰਾਣੀ ਲੱਕੜ ਹੈ ਜਿਹਦੀ ਇਹ ਫਰੇਮਿੰਗ ਹੋਈ। ਤੁਸੀਂ ਰੇਸ਼ੇ ਦੇਖ ਸਕਦੇ ਹੋ ਕਿੰਨੇ ਅੱਛੇ। ਇਹਦੇ ਵਿੱਚ ਗੋਲਡਨ ਵਰਕ ਹੋਇਆ, ਲਿਖਣ ਤੋਂ ਬਾਅਦ ਫਿਰ ਗੋਲਡਨ ਫਿਲਿੰਗ ਕੀਤੀ ਹੋਈ ਹੈ। ਇਹਦੇ ਵਿੱਚ ਜਿਵੇਂ ਕਹਿ ਦਈਏ ਕਿ ਚੌਵੀ ਕੈਰਟ ਵਾਲਾ ਗੋਲਡ ਪੱਤਰਾ ਜਿਹੜਾ ਵਾ, ਹੈ ਤਾਂ ਨਹੀਂ ਚੌਵੀ ਕੈਰਟ ਦਾ, ਜਸਟ ਦੱਸਣ ਵਾਸਤੇ ਵੀ ਆਹ ਗੋਲਡਨ ਵਰਕ ਦਾ ਕੰਮ ਕੀਤਾ ਹੋਇਆ। ਇਹ ਇਹ ਵੀ ਹੈਂਡਮੇਡ ਹੈ, ਇਹ ਵੀ ਹੈਂਡਮੇਡ ਹੈ।
ਓਕੇ।
ਕੁਆਲਿਟੀ ਦੇਖੋ ਤੁਸੀਂ, ਜਿਹਦੇ ਕਾਰੀਗਰ ਤੋਂ ਬਣਵਾਇਆ ਉਹ ਮੇਰਾ ਜਲੰਧਰ ਮੇਰਾ ਇੱਕ ਦੋਸਤ ਹੈਗੇ ਨੇ ਬੱਬੂ ਵੀਰਦੀ, ਉਹਨਾਂ ਤੋਂ ਮੈਂ ਸਪੈਸ਼ਲੀ ਬਣਵਾਏ। ਇੱਕ ਮੋਗੇ ਹੈਗੇ ਨੇ ਮੇਰੇ ਖਾਸ ਸੰਧੂ ਫੈਮਿਲੀ ਆ, ਉਹਨਾਂ ਤੋਂ ਬਣਵਾਏ ਮੈਂ। ਇਹ ਵਾਲੇ ਦੀ ਸਿਫਤ ਇਹ ਹੈ ਕਿ ਇਹਦੇ ਵਿੱਚ ਕੋਈ ਮੇਖ ਨਹੀਂ ਹੈਗੀ, ਬਗੈਰ ਮੇਖ ਤੋਂ ਹੈ, ਚੂਲ ਦਿੱਤੀ ਹੋਈ ਹੈ।
ਅੱਛਾ, ਮੇਖ ਨਹੀਂ ਹੈਗੀ।
ਇੰਨਾ ਸੋਲਿਡ ਆ ਇਹ, ਹਿਲਣਾ ਹੀ ਨਹੀਂ। ਇਹ ਸਾਗਵਾਨ ਦੀ ਲੱਕੜ ਆ, ਉਹ ਦਿਆਰ ਦੀ ਹੈ। ਫਿਰ ਜਿਹੜੀ ਤੁਸੀਂ ਇਹ
ਇੱਕ ਤੁਸੀਂ ਲੱਕੜ ਦਾ ਕਿਸੇ ਨੂੰ ਜ਼ਿਕਰ ਕਰ ਰਹੇ ਸੀ ਕਿ ਕਾਰੀਗਰ ਕੋ ਕਟਾਣਗੇ ਤਾਂ ਬੜੀ ਖੁਸ਼ਬੂ ਜੀ ਆ ਗਈ ਉਹਨੇ।
ਹਾਂ ਉਹ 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 ਆਹ ਵਾਲੀ ਹੈ ਲੱਕੜ।
ਅੱਛਾ,
ਉਹ ਕਹਿੰਦਾ ਇੰਨੀ ਕੁ ਫਰੈਗਨੈਂਸ ਆਈ ਇਸ ਲੱਕੜ ਦੀ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਕਹਿੰਦਾ ਮੇਰੇ ਪੂਰੇ ਘਰ 'ਚ ਮਤਲਬ ਕਿ ਫਰੈਗਨੈਂਸ ਹੀ ਫਰੈਗਨੈਂਸ ਹੋ ਗਈ। ਤੇ ਉਹਨੇ ਜਿਹੜਾ ਬੂਰਾ ਸੀ ਉਹਨੇ ਰੱਖ ਲਿਆ ਸਾਂਭ ਕੇ।
ਉਹ ਪੂਰਾ ਸੰਭਾਲ ਕੇ ਰੱਖ ਲਿਆ,
ਤੇ ਆਹ ਨੇ ਸਲਾਈਸ ਨੇ ਆਹ ਵਾਲੀਆਂ ਪਾਈਨ ਵੁੱਡ ਦੀਆਂ, ਇਹਦੇ ਤੇ ਲਿਖਿਆ ਹੋਇਆ ਵਾ, ਪਿੱਛੇ ਸਟੈਂਪਿੰਗ ਹੋਈ ਹੋਈ ਹੈ, ਬ੍ਰਾਂਡਿੰਗ ਕੀਤੀ ਹੋਈ ਹੈ।
ਮਤਲਬ ਦਫ਼ਤਰ ਵਰਕ ਚ ਕਿਸੇ ਟੇਬਲ ਤੇ ਆ ਟੇਬਲ।
ਹਾਂ, ਤੁਸੀਂ ਇਹਨੂੰ ਐਜ਼ ਏ ਪੇਪਰ ਵੇਟ ਰੱਖ ਸਕਦੇ ਹੋ, ਈਜ਼ਲ ਤੇ ਰੱਖ ਲਿਆ। ਫਿਰ ਆਹ ਫਰੇਮਿੰਗ ਹੈਗੀ ਹੈ, ਇਹਦੇ ਵਿੱਚ ਵੀ ਗੋਲਡਨ ਦਾ ਕੰਮ ਕੀਤਾ ਹੋਇਆ, ਇਹਦੇ ਵਿੱਚ ਫਿਲਿੰਗ ਕੀਤੀ ਹੈ ਸਿਲਵਰ ਦੇ ਵਿੱਚ। ਇਹ ਤੀਜੇ ਪਾਤਸ਼ਾਹੀ ਦਾ ਸ਼ਬਦ ਇਸ ਤਰ੍ਹਾਂ ਕਰਕੇ ਨਾ। ਹੁਣ ਆਹ ਫੱਟੀ ਵੀ ਹੈ, ਫੱਟੀ ਦੇਖ ਸਕਦੇ ਹੋ ਤੁਸੀਂ, ਇਹ ਆਹ ਲਓ, ਇਹ ਮਿਲਦੀ ਨਹੀਂ।
ਇਹ ਤਾਂ ਬਹੁਤ ਘੱਟ ਮਿਲਦੀ ਹੈ ਇਦਾਂ ਦੀ ਫੱਟੀ ਅੱਜ ਕੱਲ੍ਹ। ਇਹ ਕਿਸੇ ਬੱਚੇ ਨੂੰ ਪਤਾ ਨਹੀਂ ਹੋਗਾ ਸਕੂਲ ਦੇ ਵਿੱਚ ਤੁਸੀਂ ਲਗਾ ਕੇ ਬੈਠੇ ਨਾ।
ਹਾਂ, ਇਹਨਾਂ ਨੂੰ ਨਹੀਂ ਨਹੀਂ ਪਤਾ ਹੋਏਗਾ। ਤੇ ਇਹਦੇ ਵਿੱਚ ਨਾ ਇਹਦੀ ਹੁੰਦੀ ਹੈ ਕਿ ਇਹ ਸਿੰਗਲ ਪੀਸ ਦੀ ਹੈ। ਇਹਦੇ ਵਿੱਚ ਜੇ ਮੈਂ ਪੰਜਾਹ ਪੀਸ ਕਟਵਾਏ ਨਾ ਤੇ ਪੰਜਾਹ ਦੇ ਵਿੱਚੋਂ ਪੱਚੀ ਪੀਸ ਬੈਂਡ ਹੋ ਜਾਂਦੇ ਨੇ ਗਿੱਲੀ ਹੋਣ ਕਰਕੇ, ਕਿਉਂਕਿ ਸੁੱਕੀ ਮਿਲਦੀ ਨਹੀਂ ਲੱਕੜ ਮਾਰਕੀਟ ਦੇ ਵਿੱਚੋਂ।
ਓਕੇ।
ਜਿੰਨੇ ਵੀ ਚਰਵਾਵਾਂਗੇ ਉਹਦੇ ਚੋਂ ਉਹਨਾਂ ਨੇ ਗਿੱਲੀ ਦੀ ਦੇ ਦੇਣੇ ਆ। ਆਹ ਚੀਜ਼ ਹੈ
ਤੇ ਹੋਰ ਕੀ ਜਿਹੜਾ ਤੁਸੀਂ ਲਗਾਇਆ ਇੱਥੇ, ਉਹਦੇ ਬਾਰੇ ਵੀ ਸਾਨੂੰ।
ਕਿ ਅੱਜ ਅਸੀਂ ਜਿਹੜਾ ਆਫਰ ਕੀਤੀ ਹੈਗੀ ਆ, ਅੱਜ ਤੇ ਕੱਲ ਦੇ ਦਿਨ ਵਾਸਤੇ ਤੇਰਾਂ ਸੌ ਤੇਰਾਂ ਰੁਪਏ ਦੇ ਵਿੱਚ ਅਸੀਂ ਇਹ ਦੇ ਰਹੇ ਹਾਂ।
ਹੂੰ।
ਤੇਰਾਂ ਤੇਰਾਂ ਦਾ ਲੰਗਰ ਜਿਹਨੂੰ ਕਹਿੰਦੇ ਆਪਾਂ ਵੀ ਤੇਰਾਂ ਤੇਰਾਂ ਦਾ ਲੱਗਿਆ ਹੋਇਆ ਸਟਾਲ। ਇਹ ਵਾਲੇ ਜਿਹੜੇ ਆ, ਮੇਰੀ ਆਹ ਵਾਲੀ ਜਿਹੜੀ Calligraphy ਹੈ, ਉਹ ਪ੍ਰੀਮੀਅਮ ਰੇਂਜ ਤੋਂ ਥੱਲੇ ਵਾਲੀ ਜਿਹੜੀ ਕੁਆਲਿਟੀ ਆ ਉਹ ਹੈ। ਚਾਈਨੀਜ਼ ਫਰੇਮ ਨੇ, ਉਹ ਵੁਡਨ ਫਰੇਮ ਸੀਗੇ, ਇਹ ਸਾਰੇ ਚਾਈਨੀਜ਼ ਫਰੇਮ ਨੇ ਜਿਹੜੇ, ਤੇ ਉਹ ਵਾਲੀ ਕੁਆਲਿਟੀ ਦੇ ਆਹ ਵਾਲੇ ਨੇ। ਵੱਖੋ ਵੱਖਰੇ ਸ਼ਬਦ ਨੇ, ਪੰਜਵੇਂ ਪਾਤਸ਼ਾਹੀ ਸ਼ਬਦ ਨੇ, ਕੁਝ ਕਨਸੈਪਟ ਡਿਫਰੈਂਟ ਹੈਗਾ ਵਾ, ਐਵੇਂ ਕਰਕੇ ਆ ਰੱਖਿਆ ਹੋਇਆ ਵਾ।
ਇਹ ਰਾਣਾ ਰਣਵੀਰ ਵਾਲੀ ਤੁਸੀਂ ਆਹ ਗੱਲ ਕਰ ਰਹੇ ਸੀ?
ਹਾਂ, ਇਹ ਇਹ ਵਾਲੀ ਮੈਂ ਗੱਲ ਕਰ ਰਿਹਾ ਸੀ ਰਾਣੇ ਰਣਬੀਰ ਹੋਣਾ ਬਾਈ ਦੀ ਸਵੀਕਾਰ ਦੇ। ਇਹ ਥੱਲੇ ਵਾਲੀ ਜਿਹੜੀ ਲੱਕੜ ਆ, ਇਹ ਮੈਂ ਕਬਾੜ ਚੋਂ ਚੱਕੀ ਸੀ,
ਅੱਛਾ ਜੀ।
ਕਬਾੜ ਚੋਂ ਚੱਕੀ, ਫਿਰ ਲੱਕੜ ਦੇ ਉੱਤੇ ਲਿਖ ਕੇ ਫਿਰ ਇਹ ਹੱਥ ਨਾਲ ਕਟਿੰਗ ਕਰਵਾਈ ਇਹਦੀ, ਫਿਰ ਇਹਨੂੰ ਪਾਲਿਸ਼ ਕੀਤਾ, ਪਾਲਿਸ਼ ਕਰਕੇ ਤੇ ਫਿਰ ਇਹਨੂੰ ਆ ਇਹ ਉਹਨਾਂ ਦੇ ਬਾਈ ਹੋਣਾ ਦੇ ਘਰ ਦੇ ਬਾਹਰ ਲੱਗਣੀ ਆ।
ਤਾਂ ਬਿਲਕੁਲ ਬਹੁਤ ਖੂਬਸੂਰਤ ਤਸਵੀਰਾਂ ਨੇ ਜੋ ਇੱਥੇ ਦਰਸਾਈਆਂ ਗਈਆਂ ਨੇ। ਦਵਿੰਦਰ ਨਾਗੀ ਨੇ ਰਾਈਟਿੰਗ ਜਿਹੜੀ ਹੈ ਬਹੁਤ ਖੂਬਸੂਰਤ ਕਰਦੇ ਨੇ, ਤਾਂ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹਨਾਂ ਕੋਲ ਇਹ ਕਨਸੈਪਟ ਜਿਹੜਾ ਲਿਖਵਾਉਣ ਦੇ ਲਈ ਪਹੁੰਚਦੇ ਨੇ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਜਿਹੜੇ ਕਾਰਡ ਨੇ ਜਾਂ ਜਿਵੇਂ ਕਹਿੰਦੇ ਸ਼ਾਹੀ ਚਿੱਠੀ ਲਿਖਣੀ ਆ, ਉਸ ਦੇ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਚਿੱਠੀਆਂ ਜਿਹੜੀਆਂ ਇਹਨਾਂ ਕੋਲ ਬਣ ਰਹੀਆਂ ਨੇ। ਘਰਾਂ ਦੇ ਬਾਹਰ ਜੋ ਨੰਬਰ ਪਲੇਟਾਂ ਹੁੰਦੀਆਂ ਨੇ, ਉਹ ਉਹ ਅੱਜ ਕੱਲ੍ਹ ਰੂਪ ਚੇਂਜ ਹੋ ਗਿਆ ਵਾ। ਲੱਕੜ ਦੇ ਉੱਤੇ ਇਹਨਾਂ ਦੁਆਰਾ ਜਿਹੜੀ ਖੂਬਸੂਰਤ ਹੱਥਾਂ ਦੇ ਨਾਲ ਲਿਖੀ ਪੇਂਟਿੰਗ ਆ ਜਾਂ ਕੁਝ ਵੀ ਰਾਈਟਿੰਗ ਆ, ਉਹ ਉੱਥੇ ਲਿਖੀ ਜਾਂਦੀ ਆ। ਤਾਂ ਇਸ ਦਾ ਮੁੱਲ ਜਿਹੜਾ ਵਾ ਅੱਜ ਉਹਨਾਂ ਨੂੰ ਪੈ ਰਿਹਾ, ਕਿਉਂਕਿ ਇਹ ਟੀਚਰਾਂ ਦੀ ਡਾਂਟ ਤੋਂ ਬਾਅਦ ਜਿਹੜਾ ਉਹਨਾਂ ਨੇ ਸਪੈਲਿੰਗ ਜਿਹੜੇ ਆਪਣੇ ਹੱਥਾਂ ਦੇ ਨਾਲ ਰਾਈਟਿੰਗ ਉਹ ਸਹੀ ਕੀਤੀ, ਤਾਂ ਅੱਜ ਇਹ ਦੂਰ ਦੂਰ ਤੱਕ ਜਿਹੜਾ ਵਾ ਉਹਨਾਂ ਦੀ ਪੇਂਟਿੰਗ ਜਿਹੜੀ ਆ ਵਿਦੇਸ਼ਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਨੇ। ਕੈਮਰਾ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.